ਸਸੀ ਕੰਗਨਾਰ ਨੌਤ ਕੇਸ ਦੇ ਵਿੱਚ ਮਾਤਾ ਮਹਿੰਦਰਕੌਰ ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ ਮਾਤਾ ਜੀ ਪੇਸ਼ ਹੋਏ ਸੀਗੇ ਇੱਕ ਹੋਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ ਮਾਤਾ ਦਾ ਜਿਹੜਾ ਆਪਾਂ ਜਿਹੜਾ ਮੁੰਡਾ ਲੱਗਦਾ ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ ਉਹਨਾਂ ਦੇ ਪ੍ਰੌਕਸੀ ਕਾਉਂਸਲ ਅਪੀਅਰ ਹੋਏ ਸੀ ਅੱਜ ਕourt ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ ਦੋਨੋਂ ਕੋਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ ਉਹ ਜਿਵੇਂ ਟਵਿੱਟਰ ਤੇ ਜੋ ਪੋਸਟਰ ਟਵੀਟ ਕੀਤੀ ਗਈ ਸੀ ਕਿ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਆ ਉਹਨਾਂ ਦੇ ਵਕੀਰ ਸਾਹਿਬ ਨੇ ਅੱਜ ਕੰਗੜਾ ਦੇ ਵਕੀਰ ਸਾਹਿਬ ਨੇ ਡੇਟ ਲਈ ਹੈ ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਸੀ ਪੇਸ਼ ਕੀਤਾ ਸੀ ਕੋਰਟ ਦੇ ਵਿੱਚ ਉਹਨਾਂ ਨੂੰ ਜਿਹੜੀ 15 12 ਨੈਕਸਟ ਡੇਟ ਹੈ ਉਸ ਤੇ ਉਹਨਾਂ ਨੂੰ ਕਰਾਸ ਐਗਜ਼ਾਮਿਨ ਕਰਨਗੇ ਇਹ ਜਿਹੜੀ ਸੰਬੰਧੀ ਵੀ ਹੈ ਕੋਈ ਲੈ ਕੇ ਐਨੇ ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ ਉਹਦਾ ਸੀ ਜਵਾਬ ਦਿੱਤਾ ਸੀ ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ ਸਾਡੇ ਰਿਪਲਾਈ ਦਾ ਜੋ ਰੀਜੋਇੰਡਰ ਦੇਣਾ ਉਹਨਾਂ ਨੇ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ ਹੁਣੇ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਜਿਹੜਾ ਸਾਨੂੰ ਹੋਰ ਜਿਹੜੇ ਬਾਕੀ ਗਵਾਹ ਸੀ ਕਰਵਾਉਣਾ ਚਾਹੁੰਦੇ ਆ ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕੰਕਲੂਡ ਕਰਨ ਲਈ ਕਿਹਾਗਾ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕੰਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕਰਾਸ ਪ੍ਰਸ਼ਨਨ ਕੀਤਾ ਜਾਵੇ ਤਾਂ ਕਿਸੇ ਲੰਬਾ ਸਮਾਂ ਲੰਬਾ ਅਗਲੀ ਤਰੀਕ 15 12 ਨੈਕਸਟ ਡੇਟ ਰੱਖੀ ਗਈ ਹੈ ਜੀ ਕੰਗੜਾ ਜੀ ਵਰਚੂਅਲੀ ਅਪੀਅਰ ਹੋਏ ਉਹਨਾਂ ਦੀ ਐਪਲੀਕੇਸ਼ਨ ਆਈ ਹੈ ਜੀ ਹਾਜ਼ਰੀ ਮਾਫੀ ਦੀ ਲੱਗਦਾ ਹੈ ਅਗਲੀ ਵਾਰ ਅਗਲੀ ਵਾਰ ਫਿਜ਼ੀਕਲ ਕੇਸ ਹੋਣਗੇ ਅਸੀਂ ਕੋਰਟ ਨੂੰ ਅਸੀਂ ਤਾਂ ਕੀਤੀ ਹੈ ਜੀ ਰਿਕੁਐਸਟ ਕੋਰਟ ਨੂੰ ਕੋਰਟ ਦੇ ਵਿੱਚ ਕੰਗਣਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ ਚਲੋ ਜੱਸਾ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ ਉਹਨਾਂ ਦੇ ਵਕੀਲ ਸਾਹਿਬ ਨੂੰ ਵੀ ਨੈਕਸਟ ਡੇਟ ਤੇ ਅਪੀਅਰ ਹੋਣਾ ਕੰਗਣਾ ਰਾਪ ਠੀਕ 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 ਸਾਹਿਬ ਜੀ ਕੈਂਪਰ